ਬਜ਼ੁਰਗਾਂ ਦੀਆਂ ਇਹਨਾਂ ਗੱਲਾਂ ਨੂੰ ਪੱਲੇ ਬੰਨ੍ਹ ਲਓ, ਜ਼ਿੰਦਗੀ ਘੋੜੇ ਦੀ ਤਰ੍ਹਾਂ ਜਵਾਨੀ ਵਿੱਚ ਲੰਘੇਗੀ। ਨੰਬਰ ਇੱਕ, ਹਰੀਆਂ ਦਾਲਾਂ ਸਬਜ਼ੀਆਂ ਦਾ ਵਧੇਰੇ ਸੇਵਨ ਕਰੋ, ਸਰੀਰ ਵਿੱਚ ਕਦੇ ਕਿਸੇ ਚੀਜ਼ ਦੀ ਘਾਟ ਨਹੀਂ ਹੋਵੇਗੀ ਤੇ ਨਾਲ ਹੀ ਚਿਹਰੇ ਉੱਪਰ ਹਮੇਸ਼ਾ ਜਵਾਨੀ ਚੜ੍ਹੀ ਰਹੇਗੀ। ਨੰਬਰ ਦੋ, ਬਰਗਰ ਪੀਜ਼ੇ ਨੂੰ ਆਪਣੇ ਤੋਂ ਦੂਰ ਰੱਖੋ, ਨਹੀਂ ਤਾਂ ਜਲਦੀ ਹੀ ਬੁੱਢੇ ਹੋ ਜਾਵੋਗੇ ਤੇ ਨਾਲ ਹੀ ਬਿਮਾਰੀਆਂ ਵਿੱਚ ਹਮੇਸ਼ਾ ਘਿਰੇ ਰਹੋਗੇ, ਮੋਟਾਪੇ ਦੇ ਸ਼ਿਕਾਰ ਹੋਵੋਗੇ। ਨੰਬਰ ਤਿੰਨ, ਚਿਹਰੇ ਉੱਪਰ ਕੋਈ ਵੀ ਪ੍ਰੋਡਕਟ ਲਗਾਉਣ ਦੀ ਬਜਾਏ ਹਫ਼ਤੇ ਵਿੱਚ ਇੱਕ ਵਾਰ ਮੁਲਤਾਨੀ ਮਿੱਟੀ ਵਿੱਚ ਦੁੱਧ ਪਾ ਕੇ ਲਗਾ ਲਿਆ ਕਰੋ, ਚਿਹਰਾ ਚਮਕ ਜਾਵੇਗਾ ਤੇ ਚਿਹਰਾ ਜ਼ਿੰਦਗੀ ਭਰ ਹੈਲਥੀ ਰਹੇਗਾ। ਨੰਬਰ ਚਾਰ, ਨਹਾਉਣ ਲਈ ਹਮੇਸ਼ਾ ਤਾਜ਼ਾ ਪਾਣੀ ਹੀ ਵਰਤੋ, ਕਦੇ ਵੀ ਜੋੜਾਂ ਵਿੱਚ ਦਰਦ ਨਹੀਂ ਹੋਵੇਗਾ ਤੇ ਨਾਲ ਹੀ ਸਰੀਰ ਪੂਰਾ ਦਿਨ ਤਰੋਤਾਜ਼ਾ ਹੀ ਮਹਿਸੂਸ ਕਰੇਗਾ। ਨੰਬਰ ਪੰਜ, ਦਵਾਈ ਖਾਣ ਸਮੇਂ ਕਦੇ ਵੀ ਠੰਡਾ ਪਾਣੀ ਨਾ ਵਰਤੋ, ਦਵਾਈ ਖਾਣ ਤੋਂ ਤੁਰੰਤ ਬਾਅਦ ਆਰਾਮ ਜ਼ਰੂਰ ਕਰੋ, ਜਲਦੀ ਨਾਲ ਠੀਕ ਹੋ ਜਾਵੋਗੇ। ਨੰਬਰ ਛੇ, ਰੋਜ਼ਾਨਾ ਦੀ ਜ਼ਿੰਦਗੀ ਫਲਾਂ ਸਬਜ਼ੀਆਂ ਦਾ ਸੇਵਨ ਵਧੇਰੇ ਕਰੋ, ਕਦੇ ਵੀ ਚਿਹਰਾ ਖਰਾਬ ਨਹੀਂ ਹੋਵੇਗਾ ਤੇ ਨਾਲ ਹੀ ਚਿਹਰੇ ਤੇ ਚਮਕ ਹਮੇਸ਼ਾ ਬਣੀ ਰਹੇਗੀ। ਨੰਬਰ ਸੱਤ, ਜਿਨ੍ਹਾਂ ਦੀ ਚਿਹਰੇ ਦੀ ਚਮੜੀ ਆਇਲੀ ਹੋਵੇ, ਉਹਨਾਂ ਨੂੰ ਕਦੇ ਵੀ ਆਪਣੇ ਚਿਹਰੇ ਉੱਪਰ ਕੋਈ ਵੀ ਤੇਲ ਜ਼ਿਆਦਾ ਸਮਾਂ ਲਗਾ ਕੇ ਨਹੀਂ ਰੱਖਣਾ ਚਾਹੀਦਾ, ਇਸ ਨਾਲ ਤੁਹਾਡੇ ਚਿਹਰੇ ਨੂੰ ਨੁਕਸਾਨ ਹੋ ਸਕਦਾ ਹੈ। ਨੰਬਰ ਅੱਠ, ਜਦੋਂ ਵੀ ਇਸ਼ਨਾਨ ਕਰਦੇ ਹੋ ਤਾਂ ਆਪਣੇ ਕੱਪੜੇ ਪੂਰੀ ਤਰ੍ਹਾਂ ਨਾਲ ਪਾ ਕੇ ਬਾਹਰ ਨਿਕਲੋ, ਕਦੇ ਵੀ ਬਿਨਾਂ ਕੱਪੜਿਆਂ ਤੋਂ ਬਾਹਰ ਨਾ ਨਿਕਲੋ, ਇਸ ਤਰ੍ਹਾਂ ਕਰਨ ਨਾਲ ਤੁਸੀਂ ਗਰਮੀ ਸਰਦੀ ਦਾ ਸ਼ਿਕਾਰ ਹੋ ਸਕਦੇ ਹੋ। ਨੰਬਰ ਨੌ, ਘੱਟ ਬੋਲਿਆ ਕਰੋ, ਜ਼ਿਆਦਾ ਸੁਣਿਆ ਕਰੋ, ਦਿਮਾਗ ਹਮੇਸ਼ਾ ਤੇਜ਼ ਰਹੇਗਾ ਤੇ ਨਾਲ ਹੀ ਜ਼ਿੰਦਗੀ ਭਰ ਕਦੇ ਵੀ ਮਾਰ ਨਹੀਂ ਖਾਵੋਗੇ, ਰਾਜਿਆਂ ਦੀ ਤਰ੍ਹਾਂ ਜ਼ਿੰਦਗੀ ਬਤੀਤ ਕਰੋਗੇ। ਨੰਬਰ ਦਸ, ਚਾਹ ਨੂੰ ਕਦੇ ਵੀ ਦੁਬਾਰਾ ਗਰਮ ਕਰਕੇ ਨਾ ਪੀਵੋ, ਦੁਬਾਰਾ ਗਰਮ ਕੀਤੀ ਹੋਈ ਚਾਹ ਸਰੀਰ ਨੂੰ ਬਹੁਤ ਨੁਕਸਾਨ ਕਰਦੀ ਹੈ ਤੇ ਨਾਲ ਹੀ ਤੁਸੀਂ ਅਨੇਕਾਂ ਹੀ ਰੋਗਾਂ ਦੇ ਸ਼ਿਕਾਰ ਹੁੰਦੇ ਹੋ, ਕਿਉਂਕਿ ਇਹ ਦੁਬਾਰਾ ਗਰਮ ਕਰਨ ਸਮੇਂ ਜ਼ਹਿਰ ਬਣ ਜਾਂਦੀ ਹੈ। ਨੰਬਰ ਗਿਆਰਾਂ, ਰੋਜ਼ਾਨਾ ਇਸ਼ਨਾਨ ਕਰਿਆ ਕਰੋ, ਇਸ ਨਾਲ ਤੁਸੀਂ ਬਿਮਾਰੀਆਂ ਦੇ ਸ਼ਿਕਾਰ ਘੱਟ ਹੋਵੋਗੇ ਤੇ ਨਾਲ ਹੀ ਰੋਜ਼ਾਨਾ ਕੱਪੜੇ ਜ਼ਰੂਰ ਬਦਲੋ, ਕਦੇ ਵੀ ਸਰੀਰ ਵਿੱਚ ਸਮੈਲ ਨਹੀਂ ਆਵੇਗੀ। ਨੰਬਰ ਬਾਰਾਂ, ਸਾਬਣ ਦੀ ਬਜਾਏ ਚਿਹਰੇ ਨੂੰ ਦਹੀਂ ਨਾਲ ਮਲ ਕੇ ਧੋ ਲਓ, ਚਿਹਰਾ ਚਮਕ ਜਾਵੇਗਾ ਤੇ ਨਾਲ ਹੀ ਚਿਹਰੇ ਦੇ ਦਾਗ ਧੱਬੇ ਸਾਫ਼ ਹੋਣਗੇ, ਪੂਰਾ ਦਿਨ ਚਿਹਰੇ ਤੇ ਨਮੀ ਬਣੀ ਰਹੇਗੀ। ਨੰਬਰ ਤੇਰਾਂ, ਖੂਨ ਨੂੰ ਵਧਾਉਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਗੁੜ, ਸ਼ੱਕਰ ਅਤੇ ਅਨਾਰ ਦਾ ਸੇਵਨ ਜ਼ਰੂਰ ਕਰੋ, ਦਿਨਾਂ ਵਿੱਚ ਹੀ ਖੂਨ ਵਧਣ ਲੱਗ ਜਾਵੇਗਾ। ਨੰਬਰ ਚੌਦਾਂ, ਜੇਕਰ ਦਿਲ ਨੂੰ ਮਜ਼ਬੂਤ ਬਣਾਉਣਾ ਚਾਹੁੰਦੇ ਹੋ ਤਾਂ ਬੈਂਗਣ ਦਾ ਇਸਤੇਮਾਲ ਕਰੋ, ਕਦੇ ਵੀ ਦਿਲ ਕਮਜ਼ੋਰੀ ਮਹਿਸੂਸ ਨਹੀਂ ਕਰੇਗਾ, ਇਸ ਤੋਂ ਇਲਾਵਾ ਸਰੀਰ ਵੀ ਤੰਦਰੁਸਤ ਰਹੇਗਾ। ਨੰਬਰ ਪੰਦਰਾਂ, ਜਿਸ ਵਿਅਕਤੀ ਨੂੰ ਅਟੈਕ ਦੀ ਸਮੱਸਿਆ ਹੋਵੇ, ਉਸ ਨੂੰ ਕਦੇ ਵੀ ਮਲਾਈ ਵਾਲੇ ਦੁੱਧ ਦਾ ਸੇਵਨ ਨਹੀਂ ਕਰਨਾ ਚਾਹੀਦਾ ਤੇ ਨਾਲ ਹੀ ਜਦੋਂ ਵੀ ਦੁੱਧ ਪੀਂਦੇ ਹੋ ਤਾਂ ਪੂਰਾ ਪਤਲਾ ਕਰਕੇ ਹੀ ਪੀਵੋ। ਨੰਬਰ ਸੋਲਾਂ, ਬੁੱਲ੍ਹਾਂ ਨੂੰ ਜੇਕਰ ਤੁਸੀਂ ਗੁਲਾਬੀ ਰੱਖਣਾ ਚਾਹੁੰਦੇ ਹੋ ਤਾਂ ਹਮੇਸ਼ਾ ਪਾਣੀ ਦਾ ਸੇਵਨ ਵੱਧ ਤੋਂ ਵੱਧ ਕਰੋ, ਕਦੇ ਵੀ ਬੁੱਲ੍ਹ ਕਾਲੇ ਨਹੀਂ ਹੋਣਗੇ ਤੇ ਨਾਲ ਹੀ ਰਾਤ ਨੂੰ ਦੁੱਧ ਦੀ ਮਲਾਈ ਵੀ ਜ਼ਰੂਰ ਲਗਾਓ। ਨੰਬਰ ਸਤਾਰਾਂ, ਜੇਕਰ ਸਰਦੀਆਂ ਵਿੱਚ ਬੁਖਾਰ ਨਾ ਉਤਰ ਰਿਹਾ ਹੋਵੇ ਤਾਂ ਪਿਆਜ਼ ਨੂੰ ਗਰਮ ਕਰਕੇ ਪੀ ਲਓ, ਬੁਖਾਰ ਉਤਰ ਜਾਵੇਗਾ ਤੇ ਨਾਲ ਹੀ ਤੁਸੀਂ ਦੁਬਾਰਾ ਵੀ ਬੁਖਾਰ ਦੇ ਸ਼ਿਕਾਰ ਨਹੀਂ ਹੋਵੋਗੇ। ਨੰਬਰ ਅਠਾਰਾਂ, ਸਲਾਦ ਖਾਣ ਸਮੇਂ ਕਦੇ ਵੀ ਉਸ ਉੱਪਰ ਨਮਕ ਜਾਂ ਫਿਰ ਮਿਰਚ ਦਾ ਇਸਤੇਮਾਲ ਨਾ ਕਰੋ ਤੇ ਨਾਲ ਹੀ ਫਲਾਂ ਉੱਪਰ ਇਸ ਤਰ੍ਹਾਂ ਕਰਨ ਨਾਲ ਤੁਸੀਂ ਜ਼ਿਆਦਾ ਬਿਮਾਰੀਆਂ ਦੇ ਸ਼ਿਕਾਰ ਹੁੰਦੇ ਹੋ। ਨੰਬਰ ਉੱਨੀ, ਉਲਟੀ ਗਿਣਤੀ ਵੀ ਕਰ ਲਿਆ ਕਰੋ, ਦਿਮਾਗ ਬਹੁਤ ਜ਼ਿਆਦਾ ਤੇਜ਼ ਹੁੰਦਾ ਹੈ ਤੇ ਨਾਲ ਹੀ ਸੋਚਣ ਸ਼ਕਤੀ ਵੀ ਵਧੇਰੇ ਵਧਣ ਲੱਗ ਜਾਂਦੀ ਹੈ। ਨੰਬਰ ਵੀਹ, ਰੋਜ਼ਾਨਾ ਇੱਕ ਅਮਰੂਦ ਖਾ ਲਿਆ ਕਰੋ, ਕਦੇ ਵੀ ਕਬਜ਼ ਦੀ ਸਮੱਸਿਆ ਨਹੀਂ ਹੋਵੇਗੀ ਤੇ ਨਾਲ ਹੀ ਕਦੇ ਵੀ ਦਵਾਈ ਖਾਣ ਦੀ ਜ਼ਰੂਰਤ ਨਹੀਂ ਪਵੇਗੀ।
ਨੰਬਰ ਇੱਕੀ, ਦਾਲਾਂ ਸਬਜ਼ੀਆਂ ਵਿੱਚ ਹਮੇਸ਼ਾ ਘਰ ਵਿੱਚ ਮਸਾਲੇ ਤਿਆਰ ਕਰਕੇ ਹੀ ਪਾਓ, ਬਾਹਰ ਵਾਲੇ ਮਸਾਲੇ ਇਸਤੇਮਾਲ ਨਾ ਕਰੋ। ਇਹ ਤੁਹਾਡੇ ਸਰੀਰ ਨੂੰ ਕੋਈ ਵੀ ਫਾਇਦਾ ਨਹੀਂ ਦਿੰਦੇ, ਸਿਰਫ ਮੂੰਹ ਦਾ ਹੀ ਸਵਾਦ ਵਧਾਉਂਦੇ ਹਨ। ਨੰਬਰ ਬਾਈ, ਕੋਲਡ ਡਰਿੰਕ ਨਾਲੋਂ ਦੁੱਧ ਲੱਸੀ ਪੀ ਲਿਆ ਕਰੋ, ਜੋ ਸਰੀਰ ਵਿੱਚ ਕਦੇ ਵੀ ਕੈਲਸ਼ੀਅਮ ਦੀ ਕਮੀ ਨਹੀਂ ਹੋਣ ਦਿੰਦੇ ਤੇ ਨਾਲ ਹੀ ਸਰੀਰ ਵਿੱਚ ਤਾਕਤ ਪਾਉਂਦੇ ਹਨ। ਪਰ ਜੇਕਰ ਤੁਸੀਂ ਕੋਲਡ ਡਰਿੰਕ ਜ਼ਿਆਦਾ ਪੀਂਦੇ ਹੋ ਤਾਂ ਤੁਹਾਡੇ ਗੁਰਦੇ, ਫੇਫੜੇ ਖਰਾਬ ਹੋਣ ਲੱਗ ਜਾਂਦੇ ਹਨ। ਨੰਬਰ ਤੇਈ, ਜਦੋਂ ਵੀ ਤੁਸੀਂ ਕੋਈ ਵੀ ਖਾਣਾ ਖਾਂਦੇ ਹੋ ਤਾਂ ਫਰਸ਼ 'ਤੇ ਕੱਪੜਾ ਵਿਛਾ ਕੇ ਬੈਠ ਜਾਓ। ਖਾਣਾ ਵੀ ਸਵਾਦ ਲੱਗੇਗਾ ਤੇ ਪਚ ਵੀ ਜਲਦੀ ਜਾਵੇਗਾ, ਨਾਲੇ ਬਿਮਾਰੀਆਂ ਤੋਂ ਬਚੇ ਰਹੋਗੇ। ਨੰਬਰ ਚੌਵੀ, ਕੇਲੇ ਦੇ ਦੁੱਧ ਦਾ ਪੇਸਟ ਬਣਾ ਕੇ ਚਿਹਰੇ ਉੱਪਰ ਲਗਾ ਲਿਆ ਕਰੋ। ਇਸ ਨਾਲ ਚਿਹਰੇ ਉੱਪਰ ਕੁਦਰਤੀ ਚਮਕ ਆਵੇਗੀ ਤੇ ਨਾਲ ਹੀ ਚਿਹਰੇ ਦੇ ਦਾਗ ਧੱਬੇ ਸਾਫ਼ ਹੋ ਜਾਣਗੇ। ਨੰਬਰ ਪੱਚੀ, ਕਰੀਮ ਵਿੱਚ ਫਾਊਂਡੇਸ਼ਨ ਮਿਕਸ ਕਰਕੇ ਲਗਾ ਲਿਆ ਕਰੋ। ਕਦੇ ਵੀ ਹੋਰ ਮੇਕਅਪ ਕਰਨ ਦੀ ਜ਼ਰੂਰਤ ਨਹੀਂ ਪਵੇਗੀ ਤੇ ਨਾਲ ਹੀ ਚਿਹਰੇ 'ਤੇ ਚਮਕ ਵੀ ਬਹੁਤ ਆਵੇਗੀ। ਨੰਬਰ ਛੱਬੀ, ਰਾਤ ਨੂੰ ਸੌਣ ਤੋਂ ਪਹਿਲਾਂ ਅੱਖਾਂ ਉੱਪਰ ਸਰ੍ਹੋਂ ਦਾ ਤੇਲ ਕੋਸਾ ਕਰਕੇ ਮਲ ਲਿਆ ਕਰੋ। ਇਸ ਨਾਲ ਅੱਖਾਂ ਦੀ ਰੌਸ਼ਨੀ ਤੇਜ਼ ਹੁੰਦੀ ਹੈ ਤੇ ਨਾਲ ਪੂਰੇ ਦਿਨ ਦੀ ਥਕਾਵਟ ਵੀ ਦੂਰ ਹੋ ਜਾਂਦੀ ਹੈ। ਨੰਬਰ ਸਤਾਈ, ਖਾਂਸੀ ਨੂੰ ਜਲਦੀ ਰੋਕਣ ਲਈ ਘਿਓ ਵਿੱਚ ਕਾਲੀ ਮਿਰਚ ਪਾ ਕੇ ਉਸ ਨੂੰ ਗਰਮ ਕਰਕੇ ਕਾਲੀ ਮਿਰਚ ਕੱਢ ਕੇ ਖਾ ਲਓ। ਜਲਦੀ ਨਾਲ ਖਾਂਸੀ ਠੀਕ ਹੋ ਜਾਵੇਗੀ, ਇਸ ਤੋਂ ਇਲਾਵਾ ਦੁਬਾਰਾ ਵੀ ਨਹੀਂ ਹੋਵੇਗੀ। ਨੰਬਰ ਅਠਾਈ, ਸਫੇਦ ਜੀਰੇ ਦਾ ਇਸਤੇਮਾਲ ਕਰ ਲਿਆ ਕਰੋ। ਅੱਖਾਂ ਦੀ ਰੌਸ਼ਨੀ ਤੇਜ਼ੀ ਨਾਲ ਵਧਣ ਲੱਗ ਜਾਵੇਗੀ ਤੇ ਨਾਲ ਹੀ ਕਦੇ ਵੀ ਘਟੇਗੀ ਵੀ ਨਹੀਂ। ਨੰਬਰ ਉਨੱਤੀ, ਔਰਤਾਂ ਜ਼ਿਆਦਾ ਮੇਕਅਪ ਨਾ ਕਰਿਆ ਕਰੋ, ਚਿਹਰਾ ਖਰਾਬ ਹੁੰਦਾ ਹੈ, ਚਮੜੀ ਢਿੱਲੀ ਪੈ ਜਾਂਦੀ ਹੈ, ਨਾਲ ਹੀ ਚਿਹਰੇ ਉੱਪਰ ਝੁਰੜੀਆਂ ਜ਼ਿਆਦਾ ਪੈਣ ਲੱਗ ਜਾਂਦੀਆਂ ਹਨ। ਨੰਬਰ ਤੀਹ, ਚੌਲਾਂ ਦੇ ਪਾਣੀ ਦੀ ਤਸੀਰ ਠੰਡੀ ਹੁੰਦੀ ਹੈ, ਇਸ ਲਈ ਇਸ ਨੂੰ ਪੀ ਲਿਆ ਕਰੋ। ਇਸ ਨਾਲ ਹੀ ਪਿਸ਼ਾਬ ਜਲਨ ਅਤੇ ਲਕੋਰੀਆ ਦੀ ਸਮੱਸਿਆ ਨੂੰ ਖਤਮ ਕਰਨ ਦਾ ਕੰਮ ਕਰਦਾ ਹੈ। ਨੰਬਰ ਇਕੱਤੀ, ਸਬਜ਼ੀਆਂ ਨੂੰ ਜ਼ਿਆਦਾ ਦਿਨ ਫਰਿੱਜ ਵਿੱਚ ਰੱਖ ਕੇ ਨਾ ਖਾਓ। ਇਸ ਨਾਲ ਤੁਸੀਂ ਜ਼ਿਆਦਾ ਬਿਮਾਰੀਆਂ ਦੇ ਸ਼ਿਕਾਰ ਹੁੰਦੇ ਹੋ। ਪਹਿਲੇ ਸਮਿਆਂ ਵਿੱਚ ਫਰਿੱਜਾਂ ਨਹੀਂ ਹੁੰਦੀਆਂ ਸੀ, ਜਿਸ ਕਾਰਨ ਲੋਕ ਤਾਜ਼ਾ ਖਾਣਾ ਬਣਾ ਕੇ ਖਾਂਦੇ ਸੀ, ਵਧੇਰੇ ਤੰਦਰੁਸਤ ਰਹਿੰਦੇ ਸਨ। ਨੰਬਰ ਬੱਤੀ, ਜ਼ਿਆਦਾ ਸੋਚਿਆ ਨਾ ਕਰੋ, ਵਾਲ ਚਿੱਟੇ ਹੋਣ ਲੱਗ ਜਾਂਦੇ ਨੇ, ਬਿਮਾਰੀਆਂ ਦੇ ਸ਼ਿਕਾਰ ਹੁੰਦੇ ਹੋ ਤੇ ਨਾਲ ਹੀ ਬੁਢਾਪਾ ਵੀ ਜਲਦੀ ਆ ਜਾਂਦਾ ਹੈ। ਨੰਬਰ ਤੇਤੀ, ਰੋਜ਼ਾਨਾ ਡਰਾਈ ਫਰੂਟ ਜ਼ਰੂਰ ਖਾ ਲਿਆ ਕਰੋ, ਉੱਪਰ ਦੀ ਦੁੱਧ ਪੀ ਲਿਆ ਕਰੋ। ਸਰੀਰ ਵਿੱਚ ਤਾਕਤ ਆਵੇਗੀ, ਅੱਖਾਂ ਦੀ ਰੌਸ਼ਨੀ ਤੇਜ਼ ਰਹੇਗੀ, ਸੁਣਨ ਸ਼ਕਤੀ ਵਧੇਗੀ ਤੇ ਨਾਲ ਹੀ ਉਮਰ ਵੀ ਵੀਹ ਵਰਗੀ ਹੀ ਲੱਗੇਗੀ। ਨੰਬਰ ਚੌਂਤੀ, ਜੇਕਰ ਦੰਦਾਂ ਨੂੰ ਚਮਕਦਾਰ ਬਣਾਉਣਾ ਤਾਂ ਸਰ੍ਹੋਂ ਦੇ ਤੇਲ ਵਿੱਚ ਨਿੰਬੂ ਦਾ ਰਸ ਅਤੇ ਨਮਕ ਮਿਕਸ ਕਰਕੇ ਬੁਰਸ਼ ਉੱਪਰ ਲਗਾ ਕੇ ਕਰ ਲਿਆ ਕਰੋ। ਦੰਦ ਇੰਨੇ ਚਮਕ ਜਾਣਗੇ ਕਿ ਕਿਸੇ ਹੋਰ ਚੀਜ਼ ਨੂੰ ਲਗਾਉਣ ਦੀ ਜ਼ਰੂਰਤ ਨਹੀਂ ਪਵੇਗੀ। ਨੰਬਰ ਪੈਂਤੀ, ਵਾਲ ਜ਼ਿਆਦਾ ਚਿੱਟੇ ਹੋ ਗਏ ਤਾਂ ਡਾਈ ਨਾ ਲਗਾਓ, ਸਗੋਂ ਪਿਆਜ਼ ਦਾ ਰਸ ਜਾਂ ਫਿਰ ਰੀਠਾ ਲਗਾਉਣਾ ਸ਼ੁਰੂ ਕਰ ਦੇਵੋ ਤੇ ਨਾਲ ਹੀ ਆਮਲੇ ਪਾਊਡਰ ਦਾ ਪਾਣੀ ਵਿੱਚ ਪਾ ਕੇ ਸੇਵਨ ਕਰਨਾ ਸ਼ੁਰੂ ਕਰ ਦੇਵੋ। ਦਿਨਾਂ ਵਿੱਚ ਹੀ ਵਾਲ ਕਾਲੇ ਹੋ ਜਾਣਗੇ। ਨੰਬਰ ਛੱਤੀ, ਹਫ਼ਤੇ ਵਿੱਚ ਇੱਕ ਦਿਨ ਨਮਕ ਚੀਨੀ ਨਾ ਖਾਇਆ ਕਰੋ। ਇਸ ਨਾਲ ਤੁਹਾਡਾ ਸਰੀਰ ਸਹੀ ਰਹੇਗਾ, ਕਦੇ ਵੀ ਇਹਨਾਂ ਕਾਰਨ ਬਿਮਾਰੀਆਂ ਦੇ ਸ਼ਿਕਾਰ ਨਹੀਂ ਹੋਵੋਗੇ। ਨੰਬਰ ਸੈਂਤੀ, ਪਾਲਕ ਨੂੰ ਮੂੰਗੀ ਦੀ ਦਾਲ ਵਿੱਚ ਪਾ ਕੇ ਖਾ ਲਓ। ਸਰੀਰ ਵਿੱਚ ਆਇਰਨ ਦੀ ਕਮੀ ਪੂਰੀ ਹੋ ਜਾਵੇਗੀ ਤੇ ਨਾਲ ਹੀ ਸਰੀਰ ਨੂੰ ਹੋਰ ਵੀ ਕਈ ਲਾਭ ਮਿਲਣਗੇ। ਨੰਬਰ ਅਠੱਤੀ, ਸਲਾਦ ਵਿੱਚ ਕੱਚੀਆਂ ਸਬਜ਼ੀਆਂ ਦਾ ਸੇਵਨ ਜ਼ਰੂਰ ਕਰੋ। ਸਰੀਰ ਦੀਆਂ ਕਈ ਘਾਟਾਂ ਪੂਰੀਆਂ ਆਪਣੇ ਆਪ ਹੋ ਜਾਣਗੀਆਂ।
ਨੰਬਰ ਉਨਤਾਲੀ, ਸਰਦੀਆਂ ਹੋਣ ਜਾਂ ਫਿਰ ਗਰਮੀਆਂ, ਪਾਣੀ ਜ਼ਰੂਰ ਪੀਵੋ। ਕਦੇ ਵੀ ਪਾਣੀ ਨੂੰ ਨਾ ਛੱਡੋ, ਨਹੀਂ ਤਾਂ ਤੁਹਾਡਾ ਸਰੀਰ ਅਨੇਕਾਂ ਹੀ ਰੋਗਾਂ ਦਾ ਸ਼ਿਕਾਰ ਹੋ ਜਾਵੇਗਾ, ਜਿਸ ਕਾਰਨ ਤੁਹਾਨੂੰ ਡਾਕਟਰ ਕੋਲ ਦਾਖਲ ਵੀ ਹੋਣਾ ਪੈ ਸਕਦਾ ਹੈ। ਨੰਬਰ ਚਾਲੀ, ਰੋਜ਼ਾਨਾ ਖੀਰਾ ਜ਼ਰੂਰ ਖਾਓ। ਇਸ ਵਿੱਚ ਵਧੇਰੇ ਪਾਣੀ ਹੀ ਹੁੰਦਾ ਹੈ, ਜੋ ਸਰੀਰ ਨੂੰ ਹਾਈਡਰੇਟ ਰੱਖਣ ਵਿੱਚ ਬਹੁਤ ਮਦਦ ਕਰਦਾ ਹੈ ਤੇ ਨਾਲ ਹੀ ਚਿਹਰੇ ਉੱਪਰ ਚਮਕ ਆਵੇਗੀ। ਨੰਬਰ ਇਕਤਾਲੀ, ਰੋਟੀ ਨਾਲ ਦਾਲ ਸਬਜ਼ੀ ਦੋਨੋਂ ਹੀ ਖਾ ਲਿਆ ਕਰੋ, ਰੋਟੀ ਘੱਟ ਖਾਇਆ ਕਰੋ। ਇਸ ਨਾਲ ਸਰੀਰ ਜਵਾਨ ਰਹਿੰਦਾ ਹੈ ਤੇ ਨਾਲ ਹੀ ਕਦੇ ਵੀ ਕਮਜ਼ੋਰੀ ਮਹਿਸੂਸ ਨਹੀਂ ਹੁੰਦੀ। ਨੰਬਰ ਬਿਆਲੀ, ਜੇਕਰ ਮੋਟਾਪੇ ਤੋਂ ਜ਼ਿਆਦਾ ਪਰੇਸ਼ਾਨ ਹੋ ਤਾਂ ਰੋਜ਼ਾਨਾ ਪੌੜੀਆਂ ਚੜ੍ਹਿਆ ਉਤਰਿਆ ਕਰੋ। ਇਸ ਨਾਲ ਲੱਤਾਂ ਦੀ ਕਸਰਤ ਹੋਵੇਗੀ, ਸਰੀਰ ਦਾ ਜ਼ੋਰ ਲੱਗੇਗਾ, ਮੋਟਾਪਾ ਘੱਟ ਹੋਣ ਲੱਗ ਜਾਵੇਗਾ। ਨੰਬਰ ਤਰਤਾਲੀ, ਚਿਹਰੇ ਉੱਪਰ ਫਿੰਸੀਆਂ ਨੂੰ ਦੂਰ ਕਰਨਾ ਹੋਵੇ ਤਾਂ ਦੁੱਧ ਦੀ ਆਈਸ ਬਣਾ ਲਓ, ਚਿਹਰੇ ਉੱਪਰ ਮਲਣੀ ਸ਼ੁਰੂ ਕਰ ਦੇਵੋ, ਚਿਹਰੇ ਦੀਆਂ ਫਿੰਸੀਆਂ ਦੂਰ ਹੋਣਗੀਆਂ ਤੇ ਨਾਲ ਹੀ ਚਿਹਰੇ ਤੇ ਚਮਕ ਆਵੇਗੀ। ਨੰਬਰ ਚੁਤਾਲੀ, ਰੋਟੀਆਂ ਬਣਾਉਣ ਸਮੇਂ ਆਟੇ ਵਿੱਚ ਪਾਲਕ ਮੇਥੇ ਪਾ ਲਿਆ ਕਰੋ। ਇਸ ਨਾਲ ਰੋਟੀ ਸਵਾਦ ਵੀ ਲੱਗਦੀ ਹੈ ਤੇ ਨਾਲ ਹੀ ਸਰੀਰ ਨੂੰ ਅਨੇਕਾਂ ਹੀ ਤੱਤ ਮਿਲਦੇ ਹਨ। ਨੰਬਰ ਪੰਤਾਲੀ, ਛਾਈਆਂ ਨੂੰ ਦੂਰ ਕਰਨਾ ਚਾਹੁੰਦੇ ਹੋ ਤਾਂ ਰੋਜ਼ਾਨਾ ਦੁੱਧ ਦੀ ਝੱਗ ਚਿਹਰੇ ਉੱਪਰ ਲਗਾ ਲਓ। ਇਸ ਨਾਲ ਛਾਈਆਂ ਵੀ ਖਤਮ ਹੋ ਜਾਣਗੀਆਂ ਤੇ ਚਿਹਰੇ ਦੇ ਨਾਲ ਹੀ ਚਿਹਰੇ ਤੇ ਗਲੋ ਵੀ ਆਵੇਗਾ। ਨੰਬਰ ਛਿਆਲੀ, ਕਈ ਵਾਰ ਲੱਕੜ ਦੇ ਚਮਚੇ ਨੂੰ ਅਸੀਂ ਸਾਈਡ ਤੇ ਰੱਖ ਦਿੰਦੇ ਹਾਂ, ਜਿਸ ਕਾਰਨ ਸਬਜ਼ੀ ਜਾਂ ਕੋਈ ਵੀ ਚੀਜ਼ ਸੈਲਫ ਉੱਪਰ ਡਿੱਗ ਜਾਂਦੀ ਹੈ। ਇਸ ਲਈ ਚਮਚੇ ਨੂੰ ਡੱਬੂ ਦੀ ਡੰਡੀ ਵਿੱਚ ਫਸਾ ਦਿਓ, ਇਸ ਨਾਲ ਉਸ ਵਿਚਲਾ ਸਮਾਨ ਬਾਹਰ ਨਹੀਂ ਡਿੱਗੇਗਾ। ਨੰਬਰ ਸੰਤਾਲੀ, ਗੈਸ ਸਿਲੰਡਰ ਜਦੋਂ ਵੀ ਨਵਾਂ ਲਗਾਉਂਦੇ ਹੋ ਤਾਂ ਉਸ ਨੂੰ ਪਹਿਲਾਂ ਹਮੇਸ਼ਾ ਚਲਾ ਕੇ ਦੇਖੋ ਕਿ ਉਸ ਦੀ ਆਵਾਜ਼ ਤਾਂ ਨਹੀਂ ਆ ਰਹੀ, ਜੇਕਰ ਆ ਰਹੀ ਹੋਵੇ ਤਾਂ ਉਹ ਲੀਕ ਹੋ ਰਿਹਾ ਹੈ। ਨੰਬਰ ਅਠਤਾਲੀ, ਰਾਤ ਨੂੰ ਦੁੱਧ ਪੀਣ ਤੋਂ ਪਹਿਲਾਂ ਕੋਈ ਨਾ ਕੋਈ ਡਰਾਈ ਫਰੂਟ ਖਾ ਲਓ, ਅੱਖਾਂ ਦੀ ਰੋਸ਼ਨੀ ਨਹੀਂ ਘਟੇਗੀ ਤੇ ਨਾਲ ਹੀ ਸਰੀਰ ਨੂੰ ਤਾਕਤ ਮਿਲੇਗੀ। ਨੰਬਰ ਉਣੰਜਾ, ਹਾਰਟ ਅਟੈਕ ਆਉਣ ਦੀ ਸਮੱਸਿਆ ਹੋਵੇ ਤਾਂ ਅਦਰਕ ਦਾ ਟੁਕੜਾ ਚਬਾ ਲਓ, ਹਾਰਟ ਅਟੈਕ ਤੋਂ ਆਰਾਮ ਮਿਲੇਗਾ ਤੇ ਫਿਰ ਡਾਕਟਰ ਨਾਲ ਸੰਪਰਕ ਜ਼ਰੂਰ ਕਰੋ। ਨੰਬਰ ਪੰਜਾਹ, ਕਿਸੇ ਵੀ ਜੂਸ ਵਿੱਚ ਨਮਕ ਪਾ ਕੇ ਨਾ ਪੀਵੋ, ਇਸ ਨਾਲ ਸਰੀਰ ਨੂੰ ਜੂਸ ਦਾ ਫਾਇਦਾ ਨਹੀਂ ਹੋਵੇਗਾ। ਇਸ ਤੋਂ ਇਲਾਵਾ ਜ਼ਿਆਦਾ ਨਮਕ ਖਾਣ ਕਾਰਨ ਤੁਸੀਂ ਜਲਦੀ ਬੁੱਢੇ ਹੋਵੋਗੇ। ਨੰਬਰ ਇਕਵੰਜਾ, ਟਾਇਲਟ ਜਾਣ ਤੋਂ ਪਹਿਲਾਂ ਪਾਣੀ ਵਿੱਚ ਮਿੱਠਾ ਸੋਡਾ ਪਾ ਕੇ ਸ਼ੀਟ ਉੱਪਰ ਪਾ ਦਿਓ। ਇਸ ਨਾਲ ਤੁਸੀਂ ਕੀਟਾਣੂ ਤੋਂ ਬਚੇ ਰਹੋਗੇ, ਬਿਮਾਰੀਆਂ ਤੋਂ ਦੂਰ ਰਹੋਗੇ ਤੇ ਨਾਲ ਹੀ ਤੁਹਾਡਾ ਪਰਿਵਾਰ ਹਮੇਸ਼ਾ ਤੰਦਰੁਸਤ ਰਹੇਗਾ। ਨੰਬਰ ਬਵੰਜਾ, ਜੇਕਰ ਤੁਸੀਂ ਫੋਨ ਦੀ ਸਕਰੀਨ ਉੱਪਰ ਵੈਸਲੀਨ ਦੀਆਂ ਬਿੰਦੀਆਂ ਲਗਾ ਲਓ, ਫਿਰ ਇਸ ਨੂੰ ਹਲਕੇ ਹੱਥਾਂ ਨਾਲ ਫੋਨ ਦੀ ਸਕਰੀਨ ਤੇ ਘਸਾ ਦਿਓ, ਫਿਰ ਰੂੰ ਦੀ ਮਦਦ ਨਾਲ ਸਾਫ਼ ਕਰ ਦੇਵੋ। ਇਸ ਤਰ੍ਹਾਂ ਕਰਨਾ ਤੁਹਾਡੇ ਫੋਨ ਦੀ ਸਕਰੀਨ ਚਮਕ ਜਾਵੇਗੀ, ਐਵੇਂ ਲੱਗੇਗੀ ਜਿਵੇਂ ਨਵੀਂ ਹੀ ਹੋਵੇ। ਨੰਬਰ ਤਰਵੰਜਾ, ਜੇਕਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ ਤਾਂ ਰੋਜ਼ਾਨਾ ਇੱਕ ਚਮਚ ਹਰੀ ਸੌਂਫ ਖਾਣੀ ਸ਼ੁਰੂ ਕਰ ਦੇਵੋ। ਇਸ ਨਾਲ ਸਰੀਰ ਦੀ ਹਰ ਸਮੱਸਿਆ ਖਤਮ ਹੋ ਜਾਂਦੀ ਹੈ। ਦੁੱਧ ਪਿਲਾਉਣ ਵਾਲੀ ਮਾਂ ਜੇਕਰ ਸੌਂਫ ਖਾ ਲਵੇ ਤਾਂ ਬੱਚੇ ਨੂੰ ਦੁੱਧ ਸਹੀ ਮਾਤਰਾ ਵਿੱਚ ਮਿਲਦਾ ਹੈ। ਨੰਬਰ ਚੁਰੰਜਾ, ਗੈਸ ਚੁੱਲ੍ਹੇ ਉੱਪਰ ਚਾਕੂ ਨੂੰ ਰੱਖ ਕੇ ਗਰਮ ਕਰ ਲਓ, ਫਿਰ ਇਸ ਨੂੰ ਬੱਚੇ ਦੀ ਖਾਣ ਵਾਲੀ ਚੀਜ਼ ਵਿੱਚ ਫੇਰ ਦਿਓ। ਇਸ ਤਰ੍ਹਾਂ ਕਰਨਾ ਬੱਚੇ ਨੂੰ ਲੱਗੀ ਨਜ਼ਰ ਉਤਰ ਜਾਵੇਗੀ, ਉਹ ਖਾਣ ਪੀਣ ਵੀ ਸਹੀ ਲੱਗ ਜਾਵੇਗਾ ਤੇ ਨਾਲ ਹੀ ਉਸ ਦੀ ਆਵਾਜ਼ ਵੀ ਸਾਫ਼ ਕਰਨ ਵਿੱਚ ਮਦਦ ਮਿਲੇਗੀ। ਨੰਬਰ ਪਚਵੰਜਾ, ਜਦੋਂ ਵੀ ਤੁਸੀਂ ਖਾਣਾ ਬਣਾ ਲੈਂਦੇ ਹੋ ਤਾਂ ਦੋ ਮਿੰਟ ਉਸ ਤੋਂ ਬਾਅਦ ਵਿੱਚ ਆਪਣੀ ਰਸੋਈ ਦੀਆਂ ਟਾਈਲਾਂ ਨੂੰ ਸਾਫ਼ ਕਰਨ ਦਾ ਸਮਾਂ ਜ਼ਰੂਰ ਲਗਾਓ। ਇਸ ਤਰ੍ਹਾਂ ਕਰਨਾ ਤੁਹਾਡੀ ਰਸੋਈ ਹਮੇਸ਼ਾ ਸ਼ੀਸ਼ੇ ਦੀ ਤਰ੍ਹਾਂ ਚਮਕ ਚਮਕਦੀ ਰਹੇਗੀ ਤੇ ਨਾਲ ਹੀ ਸਾਫ਼ ਸੁਥਰੀ ਵੀ ਰਹੇਗੀ।
ਨੰਬਰ ਛਪੰਜਾ, ਜਦੋਂ ਵੀ ਪਰੌਂਠੇ ਬਣਾਉਣੇ ਹੋਣ ਤਾਂ ਇੱਕ ਚਮਚ ਆਟੇ ਵਿੱਚ ਮਲਾਈ ਦਾ ਪਾ ਕੇ ਗੁੰਨ ਲਓ। ਇਸ ਤਰ੍ਹਾਂ ਕਰਨ ਨਾਲ ਪਰੌਂਠੇ ਬਹੁਤ ਹੀ ਜ਼ਿਆਦਾ ਨਰਮ ਤੇ ਸਵਾਦ ਬਣਨਗੇ। ਇਸ ਤੋਂ ਇਲਾਵਾ ਫੁੱਲਣਗੇ ਵੀ ਐਨੇ ਕਿ ਖੁਦ ਦੇਖ ਕੇ ਹੈਰਾਨ ਹੋਵੋਗੇ। ਨੰਬਰ ਸਤਵੰਜਾ, ਸਿਰ ਦਰਦ ਨਾ ਹਟ ਰਿਹਾ ਹੋਵੇ ਤਾਂ ਨਿੰਬੂ ਦੇ ਪੱਤੇ ਲਓ, ਉਹਨਾਂ ਨੂੰ ਹੱਥਾਂ ਨਾਲ ਚੰਗੀ ਤਰ੍ਹਾਂ ਨਾਲ ਮਸਲ ਲਓ, ਫਿਰ ਇਹਨਾਂ ਨੂੰ ਦੋ ਤਿੰਨ ਮਿੰਟ ਸੁੰਘ ਲਓ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਸਿਰ ਦਾ ਦਰਦ ਛੂ ਮੰਤਰ ਹੋ ਜਾਵੇਗਾ। ਨੰਬਰ ਅਠਵੰਜਾ, ਪੈਨਸਲ ਪੁਸ਼ਅਪ ਵਰਗੀਆਂ ਅੱਖਾਂ ਦੀਆਂ ਕਸਰਤਾਂ ਅੱਖਾਂ ਦੀਆਂ ਮਾਸਪੇਸ਼ੀਆਂ ਨੂੰ ਮਜ਼ਬੂਤ ਬਣਾ ਸਕਦੀਆਂ ਹਨ। ਇਸ ਤੋਂ ਇਲਾਵਾ ਸਾਡੀ ਉਮਰ ਦੇ ਨਾਲ-ਨਾਲ ਅੱਖਾਂ ਨੂੰ ਵਿਗੜਨ ਤੋਂ ਰੋਕ ਸਕਦੀਆਂ ਹਨ। ਜੇਕਰ ਅਸੀਂ ਇਹਨਾਂ ਕਸਰਤਾਂ ਨੂੰ ਕਰਦੇ ਰਹਿੰਦੇ ਹਾਂ ਤਾਂ ਤੀਹ ਦੀ ਉਮਰ ਤੋਂ ਬਾਅਦ ਵੀ ਕਦੇ ਵੀ ਸਾਡੀ ਅੱਖਾਂ ਦੀ ਰੌਸ਼ਨੀ ਨਹੀਂ ਘਟੇਗੀ। ਨੰਬਰ ਉਣਾਹਠ, ਬਦਾਮ ਦਾ ਪੇਸਟ ਬਣਾ ਕੇ ਦੁੱਧ ਵਿੱਚ ਮਿਕਸ ਕਰਕੇ ਚਿਹਰੇ ਉੱਪਰ ਲਗਾ ਲਓ। ਚਿਹਰੇ ਤੇ ਚਮਕ ਆਵੇਗੀ, ਦਾਗ ਧੱਬੇ ਸਾਫ਼ ਹੋਣਗੇ ਤੇ ਨਾਲ ਹੀ ਝੁਰੜੀਆਂ ਛਾਈਆਂ ਵੀ ਖਤਮ ਹੋਣ ਲੱਗ ਜਾਣਗੀਆਂ। ਨੰਬਰ ਸੱਠ, ਸਬਜ਼ੀਆਂ ਵਿੱਚ ਕਦੇ ਵੀ ਘਿਓ ਤੇ ਤੇਲ ਦੋਨੋਂ ਇਕੱਠੇ ਨਾ ਪਾ ਕੇ ਬਣਾਓ। ਇਸ ਨਾਲ ਤੁਸੀਂ ਅਨੇਕਾਂ ਹੀ ਸਮੱਸਿਆਵਾਂ ਦੇ ਸ਼ਿਕਾਰ ਹੋ ਸਕਦੇ ਹੋ। ਇਸ ਲਈ ਤੜਕਾ ਹਮੇਸ਼ਾ ਤੇਲ ਦਾ ਹੀ ਲਗਾਓ। ਨੰਬਰ ਇਕਾਹਠ, ਗਰਮ ਕੱਪੜੇ ਰੱਖਣ ਸਮੇਂ ਕਦੇ ਵੀ ਫਰਨੈਲ ਦੀਆਂ ਗੋਲੀਆਂ ਨੂੰ ਪੇਟੀ ਵਿੱਚ ਇਕੱਠੀਆਂ ਨਾ ਰੱਖੋ, ਸਗੋਂ ਚਾਰੇ ਕੋਨਿਆਂ ਵਿੱਚ ਇੱਕ ਇੱਕ ਗੋਲੀ ਰੱਖ ਦਿਓ। ਇਸ ਨਾਲ ਤੁਹਾਡੇ ਕੱਪੜੇ ਕਦੇ ਵੀ ਖਰਾਬ ਨਹੀਂ ਹੋਣਗੇ। ਨੰਬਰ ਬਾਹਠ, ਅਸੀਂ ਰੋਜ਼ਾਨਾ ਜੋ ਵੀ ਖਾਂਦੇ ਹਾਂ, ਸਾਡੇ ਸਰੀਰ ਨੂੰ ਪੂਰੇ ਦਿਨ ਲਈ ਊਰਜਾ ਮਿਲਦੀ ਹੈ। ਇਸ ਲਈ ਸਵੇਰ ਦਾ ਨਾਸ਼ਤਾ ਹਮੇਸ਼ਾ ਸਹੀ ਹੀ ਕਰਨਾ ਚਾਹੀਦਾ ਹੈ ਤੇ ਨਾਲ ਹੀ ਹੈਲਥੀ ਵੀ, ਜਿਸ ਵਿੱਚ ਪ੍ਰੋਟੀਨ ਭਰਪੂਰ ਮਾਤਰਾ ਵਿੱਚ ਹੋਵੇ। ਨੰਬਰ ਤਰੇਹਠ, ਵਾਲਾਂ ਉੱਪਰ ਜਦੋਂ ਵੀ ਤੁਸੀਂ ਸ਼ੈਂਪੂ ਲਗਾਉਂਦੇ ਹੋ ਤਾਂ ਉਸ ਨੂੰ ਇਕੱਲੇ ਨੂੰ ਕਦੇ ਵੀ ਨਾ ਲਗਾਓ, ਹਮੇਸ਼ਾ ਪਾਣੀ ਜ਼ਰੂਰ ਮਿਕਸ ਕਰੋ, ਨਹੀਂ ਤਾਂ ਤੁਹਾਡੇ ਵਾਲਾਂ ਨੂੰ ਅਨੇਕਾਂ ਹੀ ਸਮੱਸਿਆਵਾਂ ਹੋ ਜਾਣਗੀਆਂ। ਨੰਬਰ ਚੌਂਹਠ, ਖਾਣਾ ਬਣਾਉਣ ਸਮੇਂ ਉਸ ਵਿੱਚ ਹਿੰਗ ਜ਼ਰੂਰ ਪਾਇਆ ਕਰੋ। ਇਸ ਨਾਲ ਸਰੀਰ ਵਿੱਚ ਕਦੇ ਵੀ ਗੈਸ ਨਹੀਂ ਬਣਦੀ ਤੇ ਨਾਲ ਹੀ ਸਬਜ਼ੀ ਦੀ ਖੁਸ਼ਬੂ ਵੀ ਵਧੀਆ ਆਉਂਦੀ ਹੈ। ਨੰਬਰ ਪੈਂਹਠ, ਰਾਤ ਦੇ ਸਮੇਂ ਪਨੀਰ ਭੁੱਲ ਕੇ ਵੀ ਨਾ ਖਾਓ, ਨੀਂਦ ਨਾ ਆਉਣ ਦੀ ਸਮੱਸਿਆ ਹੋਵੇਗੀ ਤੇ ਖਾਣਾ ਜਲਦੀ ਹਾਜ਼ਮ ਵੀ ਨਹੀਂ ਹੋਵੇਗਾ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।